Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਮੈਂ ਰਸ਼ਪਾਲ ਕੌਰ ਬਈ ਤੁਹਾਡਾ ਸਵਾਗਤ ਕਰਦੀ ਹਾਂ। ਆਜੋ ਬਈ ਇੱਕ ਵਾਰੀ ਸਾਰੇ ਜਣੇ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਪੰਜਾਬੀ ਦੀ ਕਲਾਸ ਨਾਲ। ਹਾਂ, ਪਿਛਲੇ 2 ਦਿਨਾਂ ਤੋਂ ਜਿਹੜੀ ਆਪਣੀ ਕਲਾਸ ਸੀ ਪੰਜਾਬੀ ਦੀ ਉਹ ਨਹੀਂ ਲੱਗੀ, ਸੋ ਅੱਜ ਜਿਹੜੀ ਆਪਣੀ ਕਲਾਸ ਆ ਵੀ ਉਹ ਦੁਬਾਰਾ ਸਟਾਰਟ ਹੋ ਚੁੱਕੀ ਹੈ। ਹਾਂ, ਇੱਕ ਵਾਰੀ ਵੀ ਥੰਬਸ ਅਪ ਕਰਕੇ ਦੱਸ ਦਿਓ ਤੁਸੀਂ ਜਿੰਨੇ ਵੀ ਜਾਣੇ ਜੁੜ ਚੁੱਕੇ ਹੋਗੇ, ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਠੀਕ ਹੈ ਬਈ। ਚਾਹੇ ਬਈ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਚਾਹੇ ਮਾਸਟਰ ਕੇਡਰ, ਚਾਹੇ ਲੈਕਚਰਰ, ਚਾਹੇ CTET। ਸੋ ਪੰਜਾਬੀ ਹੈ ਬਈ ਜਿਹੜੀ ਹਰ ਇੱਕ ਕਲਾਸ ਦੇ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਹਰ ਇੱਕ ਪੇਪਰ ਦੇ ਵਿੱਚ ਤੁਹਾਡੇ ਤੋਂ ਲਾਜ਼ਮੀ ਜਿਹੜੀ ਉਹ ਪੁੱਛੀ ਜਾਂਦੀ ਹੈ। ਠੀਕ ਹੈ, ਸੋ ਇੱਕ ਵਾਰੀ ਦੱਸ ਦਿਓ ਬਈ ਜਿੰਨੇ ਵੀ ਜਣੇ ਆ ਚੁੱਕੇ ਥੰਬਸ ਅਪ ਕਰਕੇ। ਅੱਜ ਬਈ ਮੈਂ ਟਾਈਮ ਨਾਲ ਆ ਚੁੱਕੀ ਹਾਂ, ਪਰ ਬੱਚੇ ਨਹੀਂ ਆਏ, ਹੈ ਨਾ। ਕਦੇ ਕਦੇ ਆਪਾਂ ਲੇਟ ਹੋ ਜਾਂਦੇ ਹਾਂ, ਪਰ ਅੱਜ ਕਲਾਸ ਆ ਜਿਹੜੀ ਤੁਹਾਡੀ ਟਾਈਮ ਨਾਲ ਹੀ ਸਟਾਰਟ ਹੋ ਚੁੱਕੀ ਹੈ। ਹਾਂ ਵੀ ਲੇਟ ਕਰਨਾ ਕੀ ਫਾਇਦਾ, ਜਦੋਂ ਆਪਾਂ 3 ਵਜੇ ਦਾ ਟਾਈਮ ਪਾਇਆ ਹੋਇਆ ਤਾਂ 3 ਵਜੇ ਹੀ ਲਾਈਵ ਹੋਣੀ ਚਾਹੀਦੀ ਹੈ, ਨਾ ਵੀ। ਸੋ ਆ ਜਾਓ ਬਈ ਜਲਦੀ ਜਲਦੀ। ਹਾਂ, ਜਿੰਨੇ ਜਾਣੇ ਤੁਸੀਂ ਜੁੜ ਚੁੱਕੇ ਹੋ ਬਈ ਇੱਕ ਵਾਰੀ ਥੰਬਸ ਅਪ ਕਰ ਦਿਓ। ਹਾਂ, ਕਰੋ ਬਈ ਥੰਬਸ ਅਪ ਕਰੋ ਇੱਕ ਵਾਰੀ ਜਿੰਨੇ ਵੀ ਜਾਣੇ ਤੁਸੀਂ ਆ ਚੁੱਕੇ ਹੋਗੇ। ਇੰਨੇ ਮੈਂ ਤੁਹਾਨੂੰ ਜਿਹੜਾ ਆਪਣਾ ਟੈਲੀਗ੍ਰਾਮ ਦਾ ਲਿੰਕ ਉਹ ਦਿੱਤਾ ਜਾਵੇ। ਠੀਕ ਹੈ ਬਈ। ਹਾਂ, ਟੈਲੀਗ੍ਰਾਮ ਦਾ ਲਿੰਕ ਹੈ ਜਿਹੜਾ ਤੁਹਾਨੂੰ ਉਹ ਸ਼ੋਅ ਹੋ ਜਾਊਗਾ। ਸੋ ਨਵੇਂ ਜੁੜੇ ਹੋਏ ਜਾਂ ਪੁਰਾਣੇ ਹੋ, ਸਭ ਦਾ ਮੋਸਟ welcome channel ਦੇ ਉੱਪਰ। ਹਾਂ, ਸੋ ਇਹ ਕਲਾਸਾਂ ਜਿਹੜੀਆਂ ਆਪਣੀ ਲਗਾਤਾਰ ਇਸੇ ਤਰ੍ਹਾਂ ਚੱਲਦੀਆਂ ਨੇ ਬਈ। ਠੀਕ ਹੈ, ਡੇਲੀ 3 ਵਜੇ। ਪਹਿਲਾਂ ਇਸ ਤੋਂ ਪਹਿਲਾਂ ਜਿਹੜੀ ਆਪਣੀ 2 ਵਜੇ ਕਲਾਸ ਹੁੰਦੀ ਸੀਗੀ, ਪਰ ਹੁਣ ਜਿਹੜਾ ਆਪਾਂ ਇਹ ਟਾਈਮ ਬਦਲ ਕੇ 3 ਵਜੇ ਦਾ ਟਾਈਮ ਕਰ ਦਿੱਤਾ ਹੈ ਨਾ, ਵੀ ਤੁਹਾਡੀ ਡਿਮਾਂਡ ਦੇ ਉੱਪਰ ਹੀ ਕੀਤਾ ਆਪਾਂ ਨੇ ਇਹ ਵੀ। ਬੱਚੇ ਕਹਿੰਦੇ ਸੀ ਭਾਈ 2 ਵਜੇ ਦਾ 2:30 ਵਜੇ ਦਾ ਟਾਈਮ ਸੀ ਜਿਹੜਾ ਉਹ ਵੀ ਸੈੱਟ ਨਹੀਂ ਬੈਠਦਾ। ਠੀਕ ਹੈ ਬਈ। ਹਾਂ, ਸੋ ਕਰੀਏ ਸਟਾਰਟ ਵੀ। ਲਿੰਕ ਤੁਹਾਡੇ ਤੱਕ ਆ ਚੁੱਕਿਆ ਵੀ, ਹਾਂ, ਪਿੰਨ ਹੋ ਚੁੱਕਿਆ। ਸੋ ਜਿਹੜੇ ਬੱਚੇ ਵੀ ਆਪਣੇ ਨਾਲ ਟੈਲੀਗ੍ਰਾਮ ਦੇ ਰਾਹੀਂ ਤੁਸੀਂ ਜੁੜਨਾ ਚਾਹੁੰਦੇ ਹੋ, ਇਸ ਲਿੰਕ ਨੂੰ ਤੁਸੀਂ ਟੱਚ ਕਰਕੇ ਡਾਇਰੈਕਟ ਹੀ ਸਾਡੇ ਨਾਲ ਜਿਹੜਾ ਜੁੜ ਸਕਦੇ ਹੋ। ਠੀਕ ਹੈ। ਸੋ ਜਿਹੜੇ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਨੇ, ਜਿਹੜਾ ਤੁਹਾਨੂੰ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਦੇ ਰਾਹੀਂ ਬਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਠੀਕ ਹੈ। ਹਾਂ, ਸੋ ਕਰੋ ਬਈ ਇੱਕ ਵਾਰੀ, ਹਾਂ, ਕਮੈਂਟ ਕਰਕੇ ਦੱਸੋ ਵੀ ਜਿੰਨੇ ਵੀ ਜਾਣੇ ਤੁਸੀਂ ਜੁੜ ਚੁੱਕੇ ਹੋ। ਹਾਂ, ਫਸਟ ਕੁਐਸਚਨ। ਹਾਂ, ਸੋ ਇਹ ਬਈ ਆਪਣੇ ਕੋਰਸ ਨੇ। ਸੋ ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ ਉਹ ਜ਼ਰੂਰ ਜੁਆਇਨ ਕਰਿਓ। ਪੇਪਰ 1 ਵਾਲਾ ਤੁਹਾਨੂੰ ਮਿਲ ਰਿਹਾ 2500 ਦੇ ਵਿੱਚ ਤੇ ਪੇਪਰ 2 ਵਾਲਾ ਮਿਲ ਰਿਹਾ ਤੁਹਾਨੂੰ 3000 ਦੇ ਵਿੱਚ। ਠੀਕ ਹੈ, ਬਹੁਤ ਹੀ ਘੱਟ ਫੀਸਾਂ ਦੇ ਉੱਪਰ ਜਿਹੜੇ ਤੁਹਾਨੂੰ ਕੋਰਸ ਨੇ ਉਹ ਅਵੇਲੇਬਲ ਕਰਵਾਏ ਜਾ ਰਹੇ ਨੇ। 1 ਸਾਲ ਦੀ ਵੈਲਿਡਿਟੀ ਹੈ ਬਈ। ਠੀਕ ਹੈ। ਹਾਂ।
ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਹੈ ਜਿਹੜਾ ਉਹ ਕਰ ਸਕਦੇ ਹੋ, ਠੀਕ ਹੈ ਬਈ। ਸੋ ਬਈ ਇੱਕ ਵਾਰੀ ਲਾਈਕ ਸ਼ੇਅਰ ਕਰ ਦਿਓ ਕਲਾਸ ਨੂੰ। ਹਾਂ ਬਈ, ਇੱਕ ਵਾਰੀ ਲਾਈਕ ਸ਼ੇਅਰ ਕਰਕੇ ਦੱਸ ਦਿਓ ਕਲਾਸ ਨੂੰ ਵੀ ਜਿੰਨੇ ਜਾਣੇ ਤੁਸੀਂ ਜੁੜ ਚੁੱਕੇ ਹੋ ਬਈ। ਹਾਂ, ਠੀਕ ਹੈ ਬਈ, ਫਸਟ ਕੁਐਸਚਨ ਵੀ ਆ ਚੁੱਕਿਆ। ਫਸਟ ਕੁਐਸਚਨ, ਉਸ ਤੋਂ ਪਹਿਲਾਂ ਜਿਹੜੇ ਆਪਣੇ 75 ਤੱਕ ਕੁਐਸਚਨ ਕਰ ਲਈ ਸੀਗੀ, ਅੱਜ ਆਪਣਾ ਕੁਐਸਚਨ 76 ਤੋਂ ਸਟਾਰਟ ਕਰਾਂਗੇ ਆਪਾਂ, ਠੀਕ ਹੈ ਬਈ। ਹਾਂ, ਫਸਟ ਕੁਐਸਚਨ ਆ ਚੁੱਕਿਆ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਹਿੰਦੇ ਪੁਆਧੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਪੁਆਧੀ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਮੋਗਾ, ਰੋਪੜ, ਮੋਹਾਲੀ, ਪਟਿਆਲਾ ਦਾ ਪੂਰਬੀ ਹਿੱਸਾ ਜਾਂ ਬਠਿੰਡਾ, ਮਾਨਸਾ। ਹਾਂ ਹਾਂ, ਸਰੋਜ ਰਾਣੀ ਕਹਿੰਦੇ ਵੀ ਮੈਮ ਮੈਂ ਤੁਹਾਡੀਆਂ ਕਲਾਸਾਂ 95 96 ਉਹ ਪਈਆਂ ਸਨ ਦੇਖਣ ਵਾਲੀਆਂ, ਮੈਂ ਉਹ ਦੇਖ ਰਹੀ ਸੀ। ਬਹੁਤ ਬਹੁਤ ਧੰਨਵਾਦ ਮੈਮ ਜੀ, ਤੁਹਾਡਾ ਬਹੁਤ ਮਦਦ ਮਿਲੀ। ਠੀਕ ਹੈ ਬਈ, ਧੰਨਵਾਦ। ਤੁਹਾਨੂੰ ਕਲਾਸਾਂ ਪਸੰਦ ਆ ਰਹੀਆਂ ਨੇ। ਇਹੀ ਕੋਸ਼ਿਸ਼ ਆ ਵੀ ਸਾਡੀ ਜਿਹੜੇ ਸਾਡਾ ਪੜ੍ਹਾਇਆ ਹੋਇਆ, ਜਿਹੜਾ ਆਪਾਂ ਕੋਈ ਮਟੀਰੀਅਲ ਤਿਆਰ ਕਰਦੇ ਉਹ ਤੁਹਾਡੇ ਲਈ ਬੈਨੀਫਿਟ ਹੋਵੇ, ਠੀਕ ਹੈ। ਸਾਡੀ ਵੀ ਇਹੀ ਸੋਚ ਹੈ। ਫਸਟ ਕੁਐਸਚਨ ਵੀ ਕਰੋ ਆਨਸਰ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਹਰਦੀਪ ਸਿੱਧੂ ਆ ਚੁੱਕੇ ਨੇ ਬਈ, ਸਰੋਜ ਰਾਣੀ, ਨਿਸ਼ਾ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਠੀਕ ਹੈ। ਰੋਪੜ, ਮੋਹਾਲੀ, ਪਟਿਆਲਾ ਦਾ ਪੂਰਬੀ ਹਿੱਸਾ, ਠੀਕ ਹੈ ਬਈ, ਰੋਪੜ, ਮੋਹਾਲੀ, ਪਟਿਆਲਾ ਦਾ ਪੂਰਬੀ ਹਿੱਸਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਪਾਸ ਹੋ ਜਾਂਦੇ ਹੋ, ਇਹ ਵਾਕ ਕਿਹੜੀ ਕਾਲ ਦੀ ਕਿਸਮ ਹੈ? ਆਪਾਂ ਨੇ ਇੱਥੇ ਕਾਲ ਦੱਸਣਾ ਹੈ। ਕਾਲ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਹੋਇਆ, ਕਾਲ, ਸਮਾਂ, ਟਾਈਮ ਇੱਕੋ ਹੀ ਚੀਜ਼ ਹੈ ਇਹ ਜਿਹੜੀ ਇਹਨੂੰ ਪ੍ਰੈਜ਼ੈਂਟ ਕਰਦਾ, ਠੀਕ ਹੈ ਬਈ। ਭੂਤਕਾਲ, ਸ਼ਰਤੀ ਭੂਤਕਾਲ, ਠੀਕ ਹੈ ਬਈ, ਭਵਿੱਖ ਕਾਲ ਜਾਂ ਅਨਿਸ਼ਚਿਤ ਵਰਤਮਾਨ। ਅਨਿਸ਼ਚਿਤ ਦਾ ਮਤਲਬ ਹੁੰਦਾ ਜਿਹੜਾ ਨਿਸ਼ਚਿਤ ਨਹੀਂ ਹੁੰਦਾ, ਠੀਕ ਹੈ। ਹਾਂ, ਕਿ ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਪਾਸ ਹੋ ਜਾਂਦੇ ਹੋ, ਬਹੁਤ ਵਧੀਆ ਵਾਕ ਹੈ ਬਈ ਇਹ ਸੱਚੀ ਗੱਲ ਹੈ, ਹਨਾ। ਹੁਣ ਇਹਦੇ ਵਿੱਚ ਇੱਕ ਟਾਈਮ ਪੁੱਛਿਆ ਗਿਆ ਆਪਣੇ ਤੋਂ। ਨੈਕਸਟ ਕੁਐਸਚਨ ਆ ਚੁੱਕਿਆ ਵੀ 2 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਤੁਸੀਂ ਬੀ ਕਰ ਰਹੇ ਹੋ, ਸੋ ਬੀ ਹੀ ਆਨਸਰ ਬਣੇਗਾ। ਹਾਂ, ਸ਼ਰਤੀ, ਠੀਕ ਹੈ, ਵੀ ਸ਼ਰਤੀ ਇਹ ਭਾਈ ਵੀ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਹੀ ਪਾਸ ਹੋਵੋਗੇ, ਠੀਕ ਹੈ। ਹੁਣ ਇੱਥੇ ਕਈ ਬੱਚੇ ਆਪਣੀ ਕਿਸਮਤ ਮੰਨ ਲੈਂਦੇ ਨੇ ਵੀ ਜੇਕਰ ਮੇਰੀ ਕਿਸਮਤ 'ਚ ਹੋਇਆ ਤਾਂ ਮੈਂ ਉਹ ਹੋ ਜੂ। ਕਿਸਮਤ ਨਾ ਕਹਿੰਦੇ, ਮੈਂ ਇੱਕ ਨਾ ਗੱਲ ਸੁਣੀ ਹੋਈ, ਇਹ ਸੁਣੀ ਨਹੀਂ ਵੈਸੇ, ਇਹ ਸੱਚੀ ਗੱਲ ਹੈ। ਕਹਿੰਦੇ ਕਿਸਮਤ ਕਦੇ ਕਦੇ ਖੁਦ ਬਣਾਉਣੀ ਪੈਂਦੀ ਹੈ, ਠੀਕ ਹੈ। ਮੰਨ ਲਓ ਵੀ ਕੁਝ ਕੁ ਪਰਸੈਂਟ ਜਿਹੜਾ ਲੱਕ ਆ ਬੰਦੇ ਦਾ ਉਹ ਕੰਮ ਕਰਦਾ ਹੈ, ਠੀਕ ਹੈ, ਪਰ ਜ਼ਿਆਦਾਤਰ ਜਿਹੜੀ ਆਪਾਂ ਜੇਕਰ ਆਪਾਂ ਖੁਦ ਹੀ ਨਾ ਕੰਮ ਕਰਾਂਗੇ ਫਿਰ ਇਕੱਲੀ ਕਿਸਮਤ ਵੀ ਕੀ ਕਰੂਗੀ, ਹੈ ਨਾ, ਉਹ ਚੀਜ਼ ਹੋਊਗੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਡਿਸਲੈਕਸੀਆ ਦਾ ਸੰਬੰਧ ਕਿਸ ਨਾਲ ਹੈ? ਡਿਸਲੈਕਸੀਆ ਲਿਖਣ ਸੰਬੰਧੀ ਵਿਕਾਰ, ਪੜ੍ਹਨ ਸੰਬੰਧੀ ਵਿਕਾਰ, ਗਣਿਤ ਸੰਬੰਧੀ ਵਿਕਾਰ ਜਾਂ ਸੁਣਨ ਸੰਬੰਧੀ ਵਿਕਾਰ। ਡਿਸਲੈਕਸੀਆ ਤੁਹਾਡਾ ਆਪਾਂ ਕੀ ਕਹਿ ਸਕਦੇ ਵੀ ਸਾਈਕੋ ਦੇ ਵਿੱਚ, ਹਨਾ, ਸਾਈਕੋਲੋਜੀ ਦੇ ਵਿੱਚ ਵੀ ਤੁਹਾਡੇ ਇਹ ਕੁਐਸਚਨ ਪੁੱਛਿਆ ਜਾਂਦਾ ਡਿਸਲੈਕਸੀਆ।
ਹਾਂ, ਹੁਣ ਦੇਖੋ, ਆਪਾਂ ਕੱਲੀ ਪੰਜਾਬੀ ਨਹੀਂ ਕਰ ਰਹੇ, ਪੰਜਾਬੀ ਦੇ ਨਾਲ ਨਾਲ ਬਈ ਆਪਾਂ ਸਾਈਕੋ ਵੀ ਕਰ ਰਹੇ ਹਾਂ, ਤੁਹਾਡੀ ਪੈਡਾਗੋਜੀ ਵੀ ਕਰ ਰਹੇ ਹਾਂ, ਪੰਜਾਬੀ ਭਾਸ਼ਾ ਵੀ ਕਰ ਰਹੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਕਵਰ ਕਰ ਰਹੇ ਹਾਂ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਡਿਸਲੈਕਸੀਆ ਦਾ ਸੰਬੰਧ ਕਿਸ ਨਾਲ ਹੈ? ਹਾਂ, ਤਿੰਨ ਦਾ ਬੀ ਆਇਆ ਸਿਰਫ, ਹਲੇ ਤੱਕ ਇੱਕ ਬੱਚੇ ਦਾ ਆਇਆ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਪੜਨ ਸੰਬੰਧੀ ਵਿਕਾਰ, ਠੀਕ ਹੈ ਬਈ। ਡਿਸਲੈਕਸੀਆ, ਹਾਂ, ਪੜਨ ਸੰਬੰਧੀ ਵਿਕਾਰ, ਠੀਕ ਹੈ। ਰੀਡਿੰਗ ਡਿਸਆਰਡਰ, ਵੀ ਜਿੰਨਾ ਬੱਚਿਆਂ ਨੂੰ ਪੜਨ ਦੇ ਵਿੱਚ ਡਿਸਆਰਡਰ ਹੁੰਦਾ, ਠੀਕ ਹੈ। ਕਹਿੰਦੇ ਜਦੋਂ ਕੋਈ ਸ਼ਬਦ ਆਪਣੇ ਅਸਲੀ ਅਰਥਾਂ ਦੀ ਬਜਾਏ ਕਿਸੇ ਹੋਰ ਅਰਥ ਵਿੱਚ ਵਰਤਿਆ ਜਾਵੇ। ਮੰਨ ਲਓ ਜਦੋਂ ਕੋਈ ਇੱਕ ਸ਼ਬਦ ਹੈ, ਆਪਣੇ ਅਸਲੀ ਅਰਥਾਂ ਨੂੰ ਛੱਡ ਕੇ ਕਿਸੇ ਹੋਰ ਅਰਥ ਦੇ ਵਿੱਚ ਵਰਤਿਆ ਜਾਂਦਾ, ਤਾਂ ਉਸ ਦੀ ਸ਼ਕਤੀ ਨੂੰ ਕੀ ਕਹਿੰਦੇ ਹਨ? ਥੋੜਾ ਉੱਚ ਪੱਧਰੀ, ਅਵਿਧਾ ਹੁੰਦੀ ਹੈ ਉਹ, ਲਕਸ਼ਣਾ ਹੁੰਦੀ ਹੈ, ਵਿਅੰਜਨਾ ਹੁੰਦੀ ਹੈ ਜਾਂ ਅਲੰਕਾਰ ਹੁੰਦਾ ਹੈ? ਹਾਂ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ ਵੀ ਜਦੋਂ ਕੋਈ ਸ਼ਬਦ ਆਪਣੇ ਅਸਲੀ ਅਰਥਾਂ ਨੂੰ ਛੱਡ ਕੇ ਕਿਸੇ ਹੋਰ ਅਰਥ ਦੇ ਵਿੱਚ ਵਰਤਿਆ ਜਾਵੇ, ਠੀਕ ਹੈ ਬਈ, ਤਾਂ ਉਸ ਕਹਿੰਦੇ ਸ਼ਕਤੀ ਨੂੰ ਜਾਂ ਉਸ ਸ਼ਬਦ ਨੂੰ ਕੀ ਬੋਲਿਆ ਜਾਂਦਾ ਹੈ? ਹਾਂ, 79 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਵੀ ਆਪਾਂ, ਤੁਸੀਂ ਚਾਰ ਕਰ ਸਕਦੇ ਹੋ। ਵੈਸੇ ਤਾਂ ਇਸੇ ਹਿਸਾਬ ਨਾਲ ਚੱਲ ਪੋ ਜੇ ਨੰਬਰਿੰਗ ਤਾਂ ਵਧੀਆ ਬਈ ਤੁਹਾਡੀ, ਹੈ ਨਾ, ਵੀ 79। ਹਾਂ, ਕਰੋ ਬਈ ਆਨਸਰ। ਇਹ ਬੀਏ ਦੇ ਵਿੱਚ ਪੜ੍ਹੀਆਂ ਹੋਈਆਂ ਨੇ ਵੀ ਆਪਾਂ ਨੇ, ਅਵਿਧਾ, ਲਕਸ਼ਣਾ, ਵਿਅੰਜਨਾ, ਅਲੰਕਾਰ, ਹਨਾ, ਇੱਕ ਹੋਰ ਕਿਹੜੀ ਹੁੰਦੀ ਸੀ ਆਪਣੀ, ਵਕਰੋਕਤੀ, ਹਨਾ, ਉਹ ਚੀਜ਼ਾਂ ਹੋ ਗਈਆਂ ਇਹ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਲਕਸ਼ਣਾ। ਜਿਵੇਂ ਕਹਿੰਦੇ ਇਹ ਮੁੰਡਾ ਸ਼ੇਰ ਹੈ, ਇੱਥੇ ਸ਼ੇਰ ਜਾਨਵਰ ਨਹੀਂ ਬਹਾਦਰ ਹੈ, ਠੀਕ ਹੈ। ਵੀ ਇੱਥੇ ਜਿਹੜੇ ਇੱਕ ਸ਼ੇਰ ਦੀ ਡੈਫੀਨੇਸ਼ਨ ਦੇਣੀ ਆਪਾਂ ਜਿਹਨੂੰ, ਇੱਥੇ ਕੋਈ ਜਾਨਵਰ ਨਹੀਂ ਹੈਗਾ, ਇੱਥੇ ਸਿਰਫ ਇੱਕ ਬੁਆਏ ਦੀ ਗੱਲ ਹੋ ਰਹੀ ਹੈ ਵੀ ਉਹ ਸ਼ੇਰ ਵਰਗਾ ਬਹਾਦਰ ਹੈ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਹਾਂ, ਮਾਸੀ ਸ਼ਬਦ ਦਾ ਲਿੰਗ ਚੁਣੋ। ਮਾਸੀ, ਮਾਸੜ, ਮੋਸਾ, ਫੁੱਫੜ ਜਾਂ ਮਾਮਾ? ਹਾਂ, 80 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਮਾਸੀ ਸ਼ਬਦ ਦਾ ਲਿੰਗ ਬਦਲੋ, ਲਿੰਗ ਬਦਲੋ, ਬਚਨ ਬਦਲੋ, ਹਨਾ। ਇਹ ਚੀਜ਼ਾਂ ਆਪਾਂ ਛੋਟੀਆਂ ਕਲਾਸਾਂ ਦੇ ਵਿੱਚ ਕਰਕੇ ਆਏ ਹੋਏ ਆ ਨਾ, ਬਹੁਤ ਈਜ਼ੀ ਨੇ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਮਾਸੜ। ਮੌਸਾ ਵੀ ਹੁੰਦਾ ਵੈਸੇ ਮਾਸੀ ਦਾ, ਹੈਨਾ, ਪਰ ਉਹ ਆਪਣੇ ਪੰਜਾਬੀ ਦੇ ਵਿੱਚ ਨਹੀਂ ਵਰਤਿਆ ਜਾਂਦਾ, ਠੀਕ ਆ। ਮਾਸੀ ਨੂੰ ਦਾ ਜਿਹੜੇ ਲਿੰਗ ਹੁੰਦਾ ਨੂੰ ਮੌਸਾ ਵੀ ਬੋਲਦੇ ਨੇ, ਪਰ ਉਹ ਆਪਣੇ ਹੀਰੇ ਹਰਿਆਣੇ ਦੇ ਵਿੱਚ ਵਰਤਿਆ ਜਾਂਦਾ, ਆਪਣੇ ਪੰਜਾਬ ਦੇ ਵਿੱਚ ਨਹੀਂ, ਠੀਕ ਹੈ ਬਈ। ਪਾਠ ਯੋਜਨਾ, ਕਹਿੰਦੇ ਲੈਸਨ ਪਲਾਨ ਬਣਾਉਣ ਦਾ ਸਭ ਤੋਂ ਵੱਡਾ ਫਾਇਦਾ ਕੀ ਹੁੰਦਾ ਹੈ? ਹੁਣ ਜਿਵੇਂ ਤੁਸੀਂ ਬੀਏ ਦੇ ਬੀਐਡ ਦੇ ਵਿੱਚ ਬਣਾ ਕੇ ਆਏ ਹੋ ਲੈਸਨ ਪਲਾਨ, ਹਨਾ। ਅਧਿਆਪਕਾਂ ਦਾ ਕਹਿੰਦੇ ਸਮਾਂ ਪਾਸ ਹੁੰਦਾ ਹੈ, ਮਤਲਬ ਕਿ ਟਾਈਮ ਪਾਸ ਹੋ ਜਾਂਦਾ ਇੱਕ ਟੀਚਰ ਦਾ।
ਅਧਿਆਪਕ ਨੂੰ ਵਿਸ਼ੇ ਅਤੇ ਉਦੇਸ਼ਾਂ ਬਾਰੇ ਸਪਸ਼ਟਤਾ ਰਹਿੰਦੀ ਹੈ। ਪ੍ਰਿੰਸੀਪਲ ਖੁਸ਼ ਹੁੰਦਾ ਹੈ, ਬੱਚਿਆਂ ਨੂੰ ਡਰਾਇਆ ਜਾ ਸਕਦਾ ਹੈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਤੁਸੀਂ ਟਾਈਮ ਪਾਸ ਕਰਨ ਵਾਸਤੇ ਬਣਾਉਂਦੇ ਹੋ, ਇੱਕ ਪ੍ਰਿੰਸੀਪਲ ਨੂੰ ਖੁਸ਼ ਕਰਨ ਵਾਸਤੇ ਬਣਾਉਂਦੇ ਹੋ, ਜਾਂ ਬੱਚਿਆਂ ਦੇ ਦਾਅ ਪਾਉਣ ਵਾਸਤੇ, ਡਰਾਉਣ ਵਾਸਤੇ, ਜਾਂ ਆਪਣੇ ਵਿਸ਼ੇ ਅਤੇ ਉਦੇਸ਼ਾਂ ਬਾਰੇ ਸਪਸ਼ਟਤਾ ਲਿਆਉਣ ਵਾਸਤੇ। ਹਾਂ, ਪਾਠ ਯੋਜਨਾ, ਪਾਠ ਯੋਜਨਾ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ। ਲੈਸਨ ਪਲਾਨ ਵੀ ਕਹਿ ਸਕਦੇ ਇਹਨੂੰ ਇੰਗਲਿਸ਼ ਦੇ ਵਿੱਚ। ਉਹ ਆਪਾਂ ਬਣਾਏ ਸੀ ਨਾ ਭਾਈ ਬੀਐਡ ਦੇ ਵਿੱਚ, ਦੋ ਦੋ ਬਣਾਏ ਸੀ ਆਪਾਂ ਨੇ, ਇੱਕ ਪੰਜਾਬੀ ਦਾ ਬਣਾਇਆ ਸੀ, ਇੱਕ SST ਦਾ ਬਣਾਇਆ ਸੀ, ਜਿਹਦੇ ਵਿੱਚ ਆਪਾਂ ਨੇ 40 ਪਲੱਸ ਲੈਸਨ ਬਣਾਏ ਸੀਗੇ, ਠੀਕ ਹੈ। ਯਾਦ ਆ ਗਿਆ ਹੋਊਗਾ ਹੁਣ ਤੁਹਾਨੂੰ। ਇੱਕ ਚੌੜੀ ਜਿਹੀ ਬੁੱਕ ਸੀਗੀ, ਹਨਾ? ਫਿਰ ਉਹਨੂੰ ਬਾਹਰੋਂ ਡੈਕੋਰੇਟ ਕੀਤਾ ਸੀ, ਕਿੰਨਾ ਕੁਛ ਕੀਤਾ ਸੀ ਵੀ ਇਹਦੇ ਸਾਨੂੰ ਨੰਬਰ ਆਉਣਾ ਨਾ। ਪਰ ਉਹ ਕੀ ਕਰਦੇ, ਲਾਸਟ ਦੇ ਵਿੱਚ ਉਹਨਾਂ ਨੇ ਪਾੜ ਕੇ ਸੱਟਣੀ ਹੁੰਦੀ ਆ। ਇਧਰੋਂ ਕਾਲਾ ਫੱਟਾ ਲਾ ਲਓ, ਬੱਚੇ ਕੀ ਕਹਿੰਦੇ ਨੇ, ਟੀਚਰ ਕੀ ਕਹਿੰਦਾ, ਉਹ ਚੀਜ਼ਾਂ ਹੋ ਗਈਆਂ। ਯਾਦ ਆ ਗਿਆ ਹੋਊਗਾ। ਉਹਦਾ ਰਾਈਟ ਆਨਸਰ ਬਣਦਾ ਤੁਹਾਡਾ 2, ਅਧਿਆਪਕ ਨੂੰ ਵਿਸ਼ੇ ਅਤੇ ਉਦੇਸ਼ਾਂ ਬਾਰੇ ਸਪਸ਼ਟਤਾ ਰਹਿੰਦੀ ਹੈ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਕਾਸ਼ ਮੈਂ ਪ੍ਰਧਾਨ ਮੰਤਰੀ ਹੁੰਦਾ, ਵਾਕ ਵਿੱਚ ਕਾਸ਼ ਕੀ ਹੈ? ਪਹਿਲਾਂ ਵਾਲੇ ਨੇ ਭੱਠਾ ਬਿਠਾ ਰੱਖਿਆ ਨਾ ਬਈ, ਹੁਣ ਨਵੇਂ ਵਾਲੇ ਕੀ ਕੀ ਕਰਨਗੇ? ਸੰਬੋਧਨੀ ਵਿਸਮਿਕ ਹੈ, ਇੱਛਾਵਾਚਕ ਹੈ, ਹੈਰਾਨੀਵਾਚਕ ਹੈ ਜਾਂ ਸਤਿਕਾਰਵਾਚਕ ਹੈ? ਕਹਿੰਦੇ ਕਾਸ਼ ਮੈਂ ਪ੍ਰਧਾਨ ਮੰਤਰੀ ਹੁੰਦਾ। ਹਾਂ, ਇਹਦੇ ਵਿੱਚ ਕਾਸ਼ ਕੀ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਮੰਨ ਲਓ ਤੁਸੀਂ ਪ੍ਰਧਾਨ ਮੰਤਰੀ ਹੁੰਦੇ, ਹਨਾ, ਹਾਂ, ਤਾਂ ਤੁਸੀਂ ਕੀ ਕਰਦੇ? ਇੱਕ ਮਿੰਟ ਬਈ, ਇੱਕ ਮਿੰਟ। ਹਾਂਜੀ, ਆ ਜਾਓ ਬਈ ਇੱਕ ਵਾਰੀ ਫਿਰ ਦੁਬਾਰਾ, ਕੋਈ ਐਮਰਜੈਂਸੀ ਕਾਲ ਆ ਗਈ ਸੀ ਨਾ, ਚੱਕਣੀ ਪਈ ਉਹ। ਹਾਂ, ਕਰੋ ਬਈ ਸਟਾਰਟ। ਹਾਂ, 82 ਨੰਬਰ ਤੇ ਪਹੁੰਚ ਚੁੱਕੇ ਸੀ ਬਈ ਆਪਾਂ। ਕਹਿੰਦੇ ਕਾਸ਼ ਮੈਂ ਪ੍ਰਧਾਨ ਮੰਤਰੀ ਹੁੰਦਾ, ਹਨਾ, ਇਹਦੇ ਵਿੱਚ ਕਾਸ਼ ਕੀ ਹੈ? ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਇੱਛਾਵਾਚਕ ਵਿਸਮਿਕ, ਠੀਕ ਹੈ। ਇੱਛਾਵਾਚਕ ਜਿਹੜਾ ਵਿਸਮਿਕ ਹੁੰਦਾਗਾ ਵੀ ਮੇਰੀ ਇੱਛਾ ਇਹ ਵੀ ਮੈਂ PM ਬਣਾ, ਹਨਾ, ਉਹ ਚੀਜ਼ ਹੋ ਗਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਗੁਰਮੁਖੀ ਲਿਪੀ ਵਿੱਚ ਲਗਾਂ ਵੋਵਲ ਅਤੇ ਲਗਾਖਰ ਦੀ ਕੁੱਲ ਗਿਣਤੀ ਕਿੰਨੀ ਹੈ? ਜੇਕਰ ਆਪਾਂ ਗੱਲ ਕਰੀਏ, ਸਿੱਧਾ ਜਿਹਾ ਇੱਕ ਕੁਐਸਚਨ ਪੁੱਛਿਆ ਇਹਨਾਂ ਨੇ ਭਈ ਆਪਣੀ ਗੁਰਮੁਖੀ ਲਿਪੀ ਦੇ ਵਿੱਚ ਕਿੰਨੀਆਂ ਲਗਾਂ ਤੇ ਲਗਾਖਰ ਨੇ ਜਿਹੜੇ ਵਰਤੇ ਜਾਂਦੇ ਨੇ, ਠੀਕ ਹੈ। 10 ਲਗਾਂ ਨੇ, 3 ਲਗਾਖਰ ਨੇ, 35 ਲਗਾਂ ਨੇ, 3 ਲਗਾਖਰ ਨੇ, 10 ਲਗਾਂ ਨੇ, 5 ਲਗਾਖਰ ਨੇ, 12 ਲਗਾਂ ਨੇ, 3 ਲਗਾਖਰ ਨੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਜੀ।
ਹਾਂ, ਕੀ ਆਨਸਰ ਬਣੂਗਾ? 83 ਨੰਬਰ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ, 83 ਨੰਬਰ ਤੇ। ਮੈਂ ਤਾਂ ਕਦੋਂ ਦੀ ਆ ਗਈ ਭਾਈ, ਤੁਸੀਂ ਨਹੀਂ ਆਏ ਹੈ ਨਾ। ਸਰੋਜ ਰਾਣੀ ਕਹਿੰਦੇ ਆ ਗਈ। ਹਾਂ, ਕਰੋ ਬਈ ਆਨਸਰ। 83 ਨੰਬਰ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ। ਬਹੁਤ ਸੋਹਣੇ ਕੁਐਸਚਨ ਨੇ ਬਈ, ਠੀਕ ਹੈ। ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1। 10 ਲਗਾ ਨੇ, 3 ਮਾਤਰਾਵਾਂ ਨੇ, ਠੀਕ ਹੈ। ਆਹਾਂ ਸੌਰੀ, 10 ਲਗਾ ਮਾਤਰਾਵਾਂ ਨੇ ਆਪਣੀਆਂ, ਠੀਕ ਹੈ ਬਈ। 3 ਲਗਾਖਰ ਨੇ। ਲਗਾਖਰ ਕਿਹੜੇ ਨੇ ਆਪਣੀ? ਬਿੰਦੀ, ਟਿੱਪੀ ਤੇ ਆਦਿਕ। ਹੁਣ ਲਗਾਂ ਦਾ ਤੁਹਾਨੂੰ ਪਤਾ ਹੀ ਹੈ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲਾਂਕੜ, ਲਾਂ, ਦੁਲਾਂ, ਹਨਾ, ਹੋੜਾ, ਕਨੌੜਾ, ਉਹ ਚੀਜ਼ ਦੀ ਗੱਲ ਹੋ ਰਹੀ ਹੈ ਇੱਥੇ, ਠੀਕ ਹੈ ਬਈ। ਲਗਾਂ ਸਮਝ ਆ ਗਈ ਹੋਊਗੀ। ਸੰਚਾਰ ਕਮਿਊਨੀਕੇਸ਼ਨ ਸ਼ਬਦ ਲਈ ਕਹਿੰਦੇ ਪੰਜਾਬੀ ਦਾ ਢੁਕਵਾਂ ਸ਼ਬਦ ਹੈ। ਸੰਚਾਰ ਸ਼ਬਦ ਲਈ ਪੰਜਾਬੀ ਦਾ ਢੁਕਵਾਂ ਸ਼ਬਦ ਕਿਹੜਾ ਮੰਨਿਆ ਜਾਂਦਾ ਹੈ? ਬੋਲਚਾਲ, ਸੰਪਰਕ, ਆਦਾਨ ਪ੍ਰਦਾਨ ਜਾਂ ਸੰਚਾਰ ਹੀ ਵਰਤਿਆ ਜਾਂਦਾ ਹੈ? ਹਾਂ, ਕਰੋ ਬਈ ਆਨਸਰ। ਹਾਂ, 84 ਨੰਬਰ ਤੇ ਪਹੁੰਚ ਚੁੱਕੇ ਵੀ ਆਪਾਂ। ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ? ਹਾਂ ਹਾਂ, ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਬਈ, ਇੱਕ ਵਾਰੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਸੰਚਾਰ ਸ਼ਬਦ ਲਈ ਕਹਿੰਦੇ ਪੰਜਾਬੀ ਦਾ ਢੁਕਵਾਂ ਸ਼ਬਦ ਕੀ ਹੁੰਦਾ ਹੈ? ਹਾਂ, ਵੈਰੀ ਗੁੱਡ ਬਈ, ਕਰੋ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੰਚਾਰ ਹੀ ਵਰਤਿਆ ਜਾਂਦਾ ਹੈ, ਪਰ ਕਹਿੰਦੇ ਸ਼ੁੱਧ ਪੰਜਾਬੀ ਪੈਡਾਗੋਜੀ ਦੇ ਵਿੱਚ ਭਾਸ਼ਾ ਸੰਚਾਰ ਜਾਂ ਸੰਸਪੇਸ਼ਣ ਵਰਤਿਆ ਜਾਂਦਾ, ਠੀਕ ਹੈ। ਇਮਤਿਹਾਨ ਲਈ 4 ਸਹੀ ਹੋਵੇਗਾ, ਠੀਕ ਹੈ ਬਈ। ਇਹ ਦੂਸਰਾ ਵੀ ਯਾਦ ਕਰ ਲਓ, ਸੰਸਪੇਸ਼ਣ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਸਵੈ ਜੀਵਨੀ ਆਟੋਬਾਇਓਗ੍ਰਾਫੀ ਅਤੇ ਜੀਵਨੀ ਬਾਇਓਗ੍ਰਾਫੀ, ਇਹਦੇ ਵਿੱਚ ਮੁੱਖ ਅੰਤਰ ਕੀ ਹੈ? ਇੱਕ ਤਾਂ ਹੁੰਦੀ ਹੈ ਭਾਈ ਸਵੈ ਜੀਵਨੀ, ਠੀਕ ਹੈ, ਇੱਕ ਹੁੰਦੀ ਹੈ ਇਕੱਲੀ ਜੀਵਨੀ। ਇਹਨਾਂ ਦੇ ਵਿੱਚ ਆਪਾਂ ਨੇ ਡਿਫਰੈਂਸ ਦੱਸਣਾ, ਅੰਤਰ ਦੱਸਣਾ ਵੀ ਕੀ ਹੁੰਦਾ। ਕਹਿੰਦੇ ਸਵੈ ਜੀਵਨੀ ਦੂਜਾ ਵਿਅਕਤੀ ਲਿਖਦਾ ਹੈ ਤੇ ਜੀਵਨੀ ਖੁਦ ਲਿਖੀ ਜਾਂਦੀ ਹੈ, ਠੀਕ ਹੈ। ਸਵੈ ਜੀਵਨੀ ਖੁਦ ਲਿਖੀ ਜਾਂਦੀ ਹੈ, ਪਰ ਜਿਹੜੀ ਜੀਵਨੀ ਹੁੰਦੀ ਦੂਜਾ ਵਿਅਕਤੀ ਲਿਖਦਾ ਹੈ। ਦੋਨੇ ਕਾਲਪਨਿਕ ਹੁੰਦੀਆਂ ਨੇ, ਠੀਕ ਹੈ। ਜੀਵਨੀ ਸਿਰਫ ਮਰਨ ਤੋਂ ਬਾਅਦ ਹੀ ਲਿਖੀ ਜਾਂਦੀ ਹੈ। ਕਰੋ ਬਈ ਆਨਸਰ। ਆਨਸਰ ਕੀ ਬਣੇਗਾ? 85 ਨੰਬਰ ਤੇ ਪਹੁੰਚ ਚੁੱਕੇ ਆਪਾਂ। ਹਾਂ, ਕਰੋ ਬਈ ਆਨਸਰ। ਜਿੰਨੇ ਵੀ ਤੁਸੀਂ ਜੁੜ ਚੁੱਕੇ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਕਲਾਸ ਦੇ ਵਿੱਚ ਤੁਹਾਡਾ ਇੰਟਰਸਟ ਬਹੁਤ ਘੱਟ ਸ਼ੋਅ ਹੋ ਰਿਹਾ ਬਈ। ਆਪਾਂ 2 ਦਿਨਾਂ ਤੋਂ ਬਾਅਦ ਕਲਾਸ ਲਾਈ ਹੈ ਨਾ, ਫਿਰ ਅੱਜ ਤਾਂ ਤੁਹਾਡੇ ਆਨਸਰ ਧਾੜ ਧਾੜ ਡਿੱਗਣੇ ਚਾਹੀਦੇ ਨੇ। ਇੰਨਾ ਵਧੀਆ ਤੁਹਾਡੇ ਵਾਸਤੇ ਕੰਟੈਂਟ ਲੈ ਕੇ ਆਉਂਦੇ ਆਪਾਂ, ਹਨਾ, ਇੰਨੀ ਮਿਹਨਤ ਕਰਵਾ ਰਹੇ ਹਾਂ ਤੁਹਾਨੂੰ, ਪਰ ਫਿਰ ਵੀ ਪਤਾ ਨਹੀਂ ਤੁਸੀਂ ਇੰਨੇ ਕਿਉਂ ਡਾਵਾਂਡੋਲ ਜਿਹੇ ਹੋ ਜਾਂਦੇ ਹੋ। ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2। ਸਵੈ ਜੀਵਨੀ ਕਹਿੰਦੇ ਖੁਦ ਲਿਖੀ ਜਾਂਦੀ, ਪਰ ਜਿਹੜੀ ਜੀਵਨੀ ਹੁੰਦਾ ਦੂਜਾ ਵਿਅਕਤੀ ਲਿਖਦਾ, ਠੀਕ ਹੈ। ਹਾਂ, ਜਿਵੇਂ ਹੁਣ ਆਪਾਂ ਮੰਨ ਲਈਏ ਅੰਮ੍ਰਿਤਾ ਪ੍ਰੀਤਮ।
ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਕਿਹੜੀ ਹੈ ਬਈ? ਕੋਈ ਬੱਚਾ ਦੱਸੂਗਾ ਕਮੈਂਟ ਕਰਕੇ? ਮੈਨੂੰ ਤਾਂ ਪਤਾ, ਪਰ ਮੈਂ ਤੁਹਾਡੇ ਤੋਂ ਪੁੱਛਣਾ ਹਨਾ। ਸਵੈ ਜੀਵਨੀ ਅੰਮ੍ਰਿਤਾ ਪ੍ਰੀਤਮ ਦੀ ਕੀ ਨਾਮ ਹੈ, ਦੱਸੋ ਬਈ। ਸਵੈ ਜੀਵਨੀ ਹੁੰਦੀ ਹੈ ਖੁਦ ਦੀ, ਜਿਵੇਂ ਮੈਂ ਆਪਦੀ ਜ਼ਿੰਦਗੀ ਤੇ ਲਿਖਾਂ ਵੀ ਮੈਂ ਖੁਦ ਕੀ ਕੰਮ ਕੀਤੇ ਨੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਮੈਂ ਕੀ ਕਰਦੀ ਆ ਰਹੀ ਹਾਂ। ਜੇਕਰ ਮੈਂ ਤੁਹਾਡੇ ਵਿੱਚੋਂ ਕਿਸੇ ਦੀ ਲਿਖਣੀ ਹੋਵੇ, ਮੰਨ ਲਓ ਹਰਦੀਪ ਸਿੱਧੂ ਦੀ ਲਿਖਣੀ ਹੈ ਮੈਨੇ, ਤਾਂ ਉਹ ਲਿਖੀ ਜਾਊਗੀ ਜੀਵਨੀ, ਉਹਨਾਂ ਦੀ ਜੀਵਨੀ ਲਿਖੂੰਗੀ ਮੈਂ, ਠੀਕ ਹੈ। ਉਸ ਤੋਂ ਬਾਅਦ ਦੇਖੋ ਬਈ, ਇਹਦਾ ਆਨਸਰ ਸ਼ੋ ਹੋ ਗਿਆ ਨਾ, ਚਲੋ ਕੋਈ ਨਾ। ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਸਾਰਥਕ ਸ਼ਬਦ ਚੁਣੋ। ਇਹ ਮੈਂ ਤੁਹਾਡੇ ਤੋਂ ਤਾਂ ਕੁਐਸਚਨ ਪੁੱਛਿਆ ਬਈ ਸਵੈ ਜੀਵਨੀ ਵਾਲਾ ਅੰਮ੍ਰਿਤਾ ਪ੍ਰੀਤਮ ਵਾਲਾ, ਮੰਨ ਕੇ ਚੱਲੋ ਉਹ ਤੁਹਾਨੂੰ ਇਹਦਾ ਅੰਮ੍ਰਿਤਾ ਪ੍ਰੀਤਮ ਦੀ ਉੱਥੇ ਪੈਰਾ ਆ ਗਿਆ, ਠੀਕ ਹੈ, ਅੰਮ੍ਰਿਤਾ ਪ੍ਰੀਤਮ ਦੇ ਪੈਰਾ ਆ ਗਏ ਤੇ ਉਹਦੇ ਵਿੱਚ ਤੁਹਾਡਾ ਪੁੱਛ ਲੈਣ ਕੁਐਸਚਨ ਵੀ ਇਹਦੇ ਸਵੈ ਜੀਵਨੀ ਦੱਸੋ ਭਾਈ ਕਿਹੜੀ ਹੈ, ਫਿਰ ਉੱਥੇ ਝਾਕੀ ਜਾਊਂ ਗੰਦਾ ਕਰੀ, ਹੈ ਨਾ। ਇਹ ਕਾਮਨ ਜਿਹੀ ਚੀਜ਼ਾਂ ਤਾਂ ਆਪਾਂ ਨੂੰ ਪਤਾ ਹੋਣੀ ਚਾਹੀਦੀਆਂ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਹੋ ਗਈ ਆਪਣੀ, ਅਜੀਤ ਕੌਰ ਹੋ ਗਈ, ਬਚਿੰਤ ਕੌਰ ਹੋ ਗਈ, ਹੈ ਨਾ। ਇਹ ਜਿੰਨੀਆਂ ਵੀ ਹੈਗੀਆਂ ਨੇਗੀਆਂ, ਇਹਨਾਂ ਦੀ ਸਵੈ ਜੀਵਨੀ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ ਵੀ। ਹਾਂ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਸਾਰਥਕ ਸ਼ਬਦ ਚੁਣੋ। ਕਿਸੇ ਨੂੰ ਵੀ ਨਹੀਂ ਪਤਾ ਬਈ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ, ਕਿਸੇ ਨੂੰ ਵੀ ਨਹੀਂ ਪਤਾ। ਕਮਾਲ ਦੀ ਗੱਲ ਹੈ ਬਈ, ਹਨਾ। ਐਡੇ ਉਹ ਕਿਉਂ ਹੋ ਰਹੇ ਹੋ ਬਈ ਤੁਸੀਂ ਅਵੇਸਲੀ, ਹਨਾ। ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਸਾਰਥਕ ਸ਼ਬਦ ਕਿਹੜੇ ਹੁੰਦੇ ਨੇ? Meaningful word. ਹਾਂ, ਕਿਸੇ ਨੂੰ ਵੀ ਨਹੀਂ ਪਤਾ ਬਈ, ਕਮਾਲ ਹੋ ਗਈ। ਰਸੀਦੀ ਟਿਕਟ ਆ ਜੀ, ਰਸੀਦੀ ਟਿਕਟ ਕਿਹਦੀ ਹੋ ਗਈ ਬਈ ਉਹ? ਅੰਮ੍ਰਿਤਾ ਪ੍ਰੀਤਮ। ਕਹਿੰਦੇ ਬੱਚੇ ਸਕੂਲ ਤੋਂ ਮਾਂ ਗਏ ਹਨ ਜੀ, ਸਮਝ ਨਹੀਂ ਆ ਰਹੀ ਬਈ। ਠੀਕ ਹੈ, ਚਲੋ ਕੋਈ ਗੱਲ ਨਹੀਂ, ਪਾਣੀ ਪਾ ਦਿਓ, ਠੀਕ ਹੈ, ਜਿਹੜਾ ਹੋ ਗਿਆ ਹੋ ਗਿਆ। ਹਾਂ, ਰੋਟੀ, ਰਾਟੀ, ਬਾਣੀ, ਊਲ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਰੋਟੀ, ਰਾਟੀ, ਬਾਣੀ ਨਿਰਾਰਥਕ ਸ਼ਬਦ ਨੇ ਜੋ ਸਾਰਥਕ ਸ਼ਬਦ ਨਾਲ ਵਰਤੇ ਜਾਂਦੇ ਹਨ, ਠੀਕ ਹੈ। ਜਿਹਦਾ ਕੋਈ ਅਰਥ ਨਿਕਲਦਾ ਹੋਵੇ ਉਹਨਾਂ ਨੂੰ ਸਾਰਥਕ ਸ਼ਬਦ ਬੋਲਦੇ ਨੇ ਤੇ ਜਿਨ੍ਹਾਂ ਦਾ ਕੋਈ ਅਰਥ ਨਾ ਨਿਕਲਦਾ ਹੋਵੇ ਉਹਨਾਂ ਨੂੰ ਨਿਰਾਰਥਕ ਸ਼ਬਦ ਬੋਲਦੇ ਨੇ, ਠੀਕ ਹੈ। ਹਾਂ, ਠੀਕ ਹੈ ਵੀ। ਕਹਿੰਦੇ ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕੀ ਕੰਮ ਹੋ ਰਿਹਾ ਹੈ ਪਰ ਸਮਾਂ ਨਿਸ਼ਚਿਤ ਨਾ ਹੋਵੇ, ਅਪੂਰਨ ਕਾਲ, ਪੂਰਨ ਕਾਲ, ਅਨਿਸ਼ਚਿਤ ਕਾਲ ਜਾਂ ਸ਼ਰਤੀ ਕਾਲ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਕਿਰਿਆ ਦੇ ਜਿਹੜੇ ਰੂਪ ਤੋਂ ਪਤਾ ਲੱਗਦਾ ਹੈ ਵੀ ਕੰਮ ਹੋ ਰਿਹਾ ਹੈ ਪਰ ਸਮਾਂ ਨਿਸ਼ਚਿਤ ਨਹੀਂ ਹੁੰਦਾ, ਉਹਨੂੰ ਕੀ ਬੋਲਦੇ ਨੇ? ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਕੋਈ ਗੱਲ ਨਹੀਂ ਬਈ ਸਰੋਜ ਰਾਣੀ, ਜਿਨ੍ਹਾਂ ਨੂੰ ਕੋਈ ਹਨਾ ਐਮਰਜੈਂਸੀ ਹੈ, ਕੋਈ ਗੱਲ ਨਹੀਂ, ਬਾਅਦ ਚੋਂ ਦੇਖ ਸਕਦੇ ਹੋ ਤੁਸੀਂ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਅਨਿਸ਼ਚਿਤ ਕਾਲ, ਠੀਕ ਹੈ। ਕਹਿੰਦੇ ਬੱਚਾ ਦੁੱਧ ਪੀਂਦਾ ਹੈ, ਇਸ ਵਾਕ ਵਿੱਚ ਪੀਂਦਾ ਹੈ ਨੂੰ ਪਿਆਇਆ ਜਾ ਰਿਹਾ ਹੈ ਜਾਂ ਬਦਲਣ ਵਿੱਚ ਕੀ ਬਣੇਗਾ? ਮੰਨ ਲਓ ਇੱਕ ਕੁਐਸਚਨ ਆਪਣੇ ਕੋਲੇ ਵੀ ਇੱਕ ਬੱਚਾ ਦੁੱਧ ਪੀਂਦਾ ਭਾਈ, ਉਹਦੇ ਵਿੱਚ ਪੀਂਦਾ ਹੈ, ਠੀਕ ਹੈ, ਜੇ ਆਪਾਂ ਕਹਿ ਲਈਏ ਬੱਚੇ ਨੂੰ ਦੁੱਧ ਪਿਆਇਆ ਗਿਆ, ਪਿਆਇਆ ਜਾ ਰਿਹਾ, ਇਹ ਵਾਕ ਬਣਾਉਣ ਵਾਸਤੇ ਆਪਾਂ ਨੂੰ ਵਾਕ ਦੇ ਵਿੱਚ ਕੀ ਹੇਰ ਬਦਲ ਕਰਨੀ ਪਵੇਗੀ? ਵਾਕ ਦਾ ਅਰਥ ਬਦਲਣਾ ਜਾਵੇਗਾ, ਵਾਕ ਕਰਮਣੀ ਵਾਚ ਵਿੱਚ ਬਣ ਜਾਵੇਗਾ, ਪੋਜ਼ਿਟਿਵ ਪੈਸਿਵ ਦੇ ਵਿੱਚ, ਠੀਕ ਹੈ, ਵਾਕ ਗਲਤ ਹੋ ਜਾਵੇਗਾ ਜੇ ਇਹ ਸੰਭਵ ਨਹੀਂ। 88 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ।
ਹਾਂ, ਕਰੋ ਬਈ ਆਨਸਰ। ਮੇਰਾ ਨਾ ਗਲਾ ਉਹ ਹੋ ਜਾਂਦਾ ਤੁਹਾਡੇ ਨਾਲ ਬੋਲਦੇ ਬੋਲਦੇ, ਪਰ ਤੁਹਾਡੇ ਆਨਸਰ ਨਹੀਂ ਜਾਣਨੇ ਆਉਂਦੇ ਹੈ ਨਾ। ਕਹਿੰਦੇ ਵਾਕ ਕਰਮਣੀ ਵਾਚ ਪੈਸਿਵ ਬਣ ਜਾਵੇਗਾ, ਜਿਵੇਂ ਬੱਚੇ ਦੁਆਰਾ ਦੁੱਧ ਪੀਤਾ ਜਾ ਰਿਹਾ, ਠੀਕ ਹੈ। ਪੰਜਾਬੀ ਭਾਸ਼ਾ ਵਿੱਚ ਵਿਦੇਸ਼ੀ ਸ਼ਬਦਾਂ ਦੇ ਸਹੀ ਉਚਾਰਨ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਲੋਨ ਵਰਡ, ਜਿਹੜੇ ਸ਼ਬਦ ਲੋਨ ਵਜੋਂ ਲੈਣੀ ਆਪਾਂ ਕਿਸੇ ਭਾਸ਼ਾ ਤੋਂ, ਠੀਕ ਹੈ, ਉਧਾਰੀ ਲੈਣੀ ਵੀ ਲੋਨ ਲੈ ਲਿਆ ਆਪਾਂ ਨੇ। ਅੱਧਕ ਬਿੰਦੀ, ਪੈਰ ਵਿੱਚ ਬਿੰਦੀ ਪੈਂਦੀ ਜਿੰਦੇ, ਟਿੱਪੀ ਜਾਂ ਵਿਸਰਗ। ਹਾਂ, 89 ਨੰਬਰ ਤੇ ਪਹੁੰਚ ਚੁੱਕੇ ਵੀ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੋ ਰਾਈਟ ਆਨਸਰ ਬਣੂ ਤੁਹਾਡਾ ਬਿੰਦੀ, ਪੈਰ 'ਚ ਬਿੰਦੀ ਵਾਲੇ, ਠੀਕ ਹੈ। ਜਿਵੇਂ ਛੱਛੇ ਪੈਰ ਬਿੰਦੀ, ਖੱਖੇ, ਗੱਗੇ, ਜੱਜੇ, ਫੱਫੇ, ਲੱਲੇ, ਠੀਕ ਹੈ। ਇਹਨਾਂ ਵਿੱਚੋਂ ਪਹਿਲੇ ਪੰਜ ਫਾਰਸੀ ਅਰਬੀ ਆਵਾਜ਼ਾਂ ਲਈ ਸਨ, ਠੀਕ ਹੈ। ਕਵਿਤਾ ਪੜ੍ਹਾਉਣ ਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਕਵਿਤਾ ਪੜ੍ਹਾਉਣ ਦਾ, ਹੁਣ ਜਿਵੇਂ ਤੁਸੀਂ ਅੱਗੇ ਜਾਓਗੇ, ਅੱਧੀ ਪ੍ਰਾਇਮਰੀ ਟੀਚਰ ਵੀ ਲੱਗਣਗੇ, ਹੈ ਨਾ, ਠੀਕ ਹੈ ਬਈ। ਹੁਣ ਜੇ ਤੁਸੀਂ ਜਾ ਕੇ ਬਹੁਤ ਛੋਟੇ ਬੱਚੇ ਨੂੰ ਪੰਜਵੀਂ ਤੱਕ ਦੇ ਹੋ ਜਿਹੜੇ, ਉਹਨਾਂ ਨੂੰ ਇੱਕ ਤੁਸੀਂ ਲੈਕਚਰ ਨਹੀਂ ਦੇ ਸਕਦੇ, ਠੀਕ ਹੈ, ਵੀ ਤੁਸੀਂ ਬੁੱਕ ਚੱਕੀ, ਵੀ ਤੁਸੀਂ ਖੜੇ ਹੋ ਕੇ ਬਸ ਜਦੋਂ ਸਟਾਰਟਿੰਗ ਤੋਂ ਲੱਗੇ, ਆਹ ਆਏ ਸੀ, ਆਹ ਆਏ ਸੀ, ਆਹ ਆਏ ਸੀ, ਉਹ ਸੌਂ ਜਾਣਗੇ ਬੱਚੇ, ਠੀਕ ਹੈ। ਪਰ ਜੇਕਰ ਤੁਸੀਂ ਇੱਕ ਕਵਿਤਾ ਨੂੰ ਗਾ ਕੇ ਸੁਣਾਓਗੇ, ਹੈ ਨਾ, ਚੰਗੇ ਇੰਟਰਸਟ ਨਾਲ ਪੜ੍ਹਾਓਗੇ ਤਾਂ ਉਹ ਸੁਣਨਗੇ, ਐਕਟਿਵ ਰਹਿਣਗੇ ਬੱਚੇ, ਠੀਕ ਹੈ। ਉਹਨੂੰ ਪੜ੍ਹਾਉਣ ਦਾ ਮੁੱਖ ਉਦੇਸ਼ ਕੀ ਹੁੰਦਾ? ਹਾਂ, ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਹਾਂ, ਵੈਰੀ ਗੁੱਡ, ਸੀ ਹੀ ਕਰ ਰਹੇ ਤੁਸੀਂ। ਕਹਿੰਦੇ ਰਸ ਮਾਨਣਾ ਤੇ ਸੌਂਦਰਯ ਬੋਧ, ਠੀਕ ਹੈ, ਵੀ ਰਸ ਮਾਨਣਾ, ਗਾ ਕੇ ਸੁਣਾਓ, ਕੋਈ ਐਕਟੀਵਿਟੀ ਦੇ ਥਰੂ ਸਿਖਾਓ ਬੱਚਿਆਂ ਨੂੰ, ਠੀਕ ਹੈ। ਭਾਸ਼ਾ ਦੀ ਸਭ ਤੋਂ ਛੋਟੀ ਅਰਥਯੁਕਤ ਇਕਾਈ ਕਿਹੜੀ ਹੁੰਦੀ ਹੈ? ਸਮਾਲੈਸਟ ਮੀਨਿੰਗਫੁਲ ਯੂਨਿਟ, ਧੁਨੀ, ਭਾਵੰਸ਼, ਵਾਕ ਜਾਂ ਸ਼ਬਦ? ਕਰੋ ਬਈ ਆਨਸਰ। ਭਾਸ਼ਾ ਦੀ ਸਭ ਤੋਂ ਛੋਟੀ ਅਰਥਯੁਕਤ ਇਕਾਈ ਕਿਹੜੀ ਹੁੰਦੀ ਹੈ? ਹਾਂ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਅਰੁਣ ਕੁਮਾਰ ਦਾ ਆਇਆ ਸਿਰਫ 91 ਦਾ ਹਾਲੇ ਤੱਕ, ਬਾਕੀ ਪਤਾ ਨਹੀਂ ਕਿੱਧਰ ਚਲੇ ਗਏ, ਹਨਾ। ਸੋ ਰਾਈਟ ਆਨਸਰ ਬਣੇਗਾ ਵੀ ਤੁਹਾਡਾ 2, ਭਾਵੰਸ਼, ਠੀਕ ਹੈ। ਧੁਨੀ ਸਭ ਤੋਂ ਛੋਟੀ ਇਕਾਈ ਹੈ, ਪਰ ਅਰਥਯੁਕਤ ਭਾਵੰਸ਼ ਹੁੰਦੀ ਹੈ, ਠੀਕ ਹੈ। ਧੁਨੀ ਕਹਿੰਦੇ ਸਭ ਤੋਂ ਛੋਟੀ ਇਕਾਈ ਹੈ, ਪਰ ਜਿਹੜੀ ਅਰਥਯੁਕਤ ਦੀ ਗੱਲ ਕਰ ਰਹੇ ਨੇ ਇੱਥੇ, ਠੀਕ ਹੈ, ਉਹ ਭਾਵੰਸ਼ ਹੁੰਦੀ ਹੈ, ਠੀਕ ਹੈ ਬਈ। ਕਹਿੰਦੇ ਇੱਕ ਅਧਿਆਪਕ ਜਮਾਤ ਵਿੱਚ ਦ੍ਰਿਸ਼ ਸਰੋਤ ਸਹਾਇਕ ਸਮੱਗਰੀ ਦੀ ਵਰਤੋਂ ਕਰਦਾ ਹੈ, ਇਸ ਦਾ ਮੁੱਖ ਲਾਭ ਕੀ ਹੈ? Audio visual AIDS. ਹਾਂ, ਜਿਵੇਂ ਆਪਾਂ ਨੀ ਬੀਐਡ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਆਏ ਹਨਾ, ਉਹ ਕਿਹੜਾ ਹੁੰਦਾ ਸੀ ਭਾਈ, ਹੁਣ ਮੈਂ ਨਾਮ ਭੁੱਲ ਗਈ ਉਹਦਾ। ਇੱਕ ਆਪਾਂ ਪੜ੍ਹਾਉਂਦੇ ਹੁੰਦੇ ਸੀਗੇ, ਟਰਾਂਸਪਰੈਂਸੀ ਸ਼ੀਟ ਨਹੀਂ ਬਣਾਈ ਸੀ ਆਪਾਂ ਨੇ, ਹਨਾ, ਇੱਕ ਤਾਂ ਉਹ ਚੀਜ਼ ਸੀਗੀ, ਇੱਕ ਪ੍ਰੋਜੈਕਟਰ ਹੁੰਦਾ ਹਨਾ, ਉਹ ਚੀਜ਼ ਹੋ ਗਈ। ਕਹਿੰਦੇ ਅਧਿਆਪਕ ਨੂੰ ਬੋਲਣਾ ਨਹੀਂ ਪੈਂਦਾ, ਇਹ ਸਿੱਖਣ ਪ੍ਰਕਿਰਿਆ ਨੂੰ ਰੋਚਕ ਅਤੇ ਸਥਾਈ ਬਣਾਉਂਦਾ ਹੈ। ਬੱਚੇ ਜਮਾਤ ਵਿੱਚ ਸ਼ਰਾਰਤ ਨਹੀਂ ਕਰਦੇ, ਇਹ ਸਿਰਫ ਕਮਜ਼ੋਰ ਬੱਚਿਆਂ ਲਈ ਹੈ।
ਹਾਂ, ਵੀ ਆਪਾਂ ਦ੍ਰਿਸ਼ ਸਰੋਤ, ਵੀ ਦ੍ਰਿਸ਼ ਸਰੋਤ ਸਮਝਦੇ ਹੋ? ਇੱਕ ਮੰਨ ਲਓ ਤੁਸੀਂ ਕੋਈ ਪਿਕਚਰ ਲਾ ਲਈ, ਹਨਾ, ਪਿਕਚਰ ਦੇ ਥਰੂ ਪੜ੍ਹਾਉਣਾ ਉਹਨਾਂ ਨੂੰ ਤੇ ਨਾਲ ਨਾਲ ਕੋਈ ਆਵਾਜ਼ ਵੀ ਚੱਲਣੀ ਚੱਲੇ ਨਾਲ, ਹਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ, ਇਹ ਸਿੱਖਣ ਪ੍ਰਕਿਰਿਆ ਨੂੰ ਰੋਚਕ ਅਤੇ ਸਥਾਈ ਬਣਾਉਂਦਾ ਹੈ। ਧੁਨੀ ਵਿਗਿਆਨ ਵਿੱਚ ਕਹਿੰਦੇ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ? ਧੁਨੀ ਵਿਗਿਆਨ ਦੇ ਵਿੱਚ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ? ਸ਼ਬਦਾਂ ਦੇ ਅਰਥਾਂ ਦਾ, ਵਾਕਾਂ ਦੀ ਬਣਤਰ ਦਾ, ਧੁਨੀਆਂ ਦੇ ਉਚਾਰਨ ਅਤੇ ਵਰਤੋਂ ਦਾ, ਲਈ ਲਿਪੀ ਦੇ ਇਤਿਹਾਸ ਦਾ। ਕਰੋ ਵੀ ਆਨਸਰ। ਹਾਂ, 93 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ ਨੂੰ। ਹਾਂ, ਕਰੋ ਵੀ ਆਨਸਰ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਧੁਨੀਆਂ ਦੇ ਉਚਾਰਨ ਅਤੇ ਵਰਤੋਂ ਦਾ। ਠੀਕ ਹੈ। ਕਹਿੰਦੇ ਉਹ ਮੇਰੇ ਤੋਂ ਦੂਰ ਭੱਜ ਗਿਆ, ਵਾਕ ਵਿੱਚ ਮੇਰੇ ਤੋਂ ਕਿਹੜਾ ਕਾਰਕ ਹੈ? ਕਰਨ ਕਾਰਕ, ਅਪਾਦਾਨ ਕਾਰਕ, ਸੰਪਰਦਾਨ ਕਾਰਕ ਜਾਂ ਅਧਿਕਰਨ ਕਾਰਕ? ਉਹ ਮੇਰੇ ਤੋਂ ਦੂਰ ਭੱਜ ਗਿਆ, ਵਾਕ ਦੇ ਵਿੱਚ ਮੇਰੇ ਤੋਂ ਕਿਹੜਾ ਕਾਰਕ ਹੈ? ਹਾਂ, ਕਰੋ ਵੀ ਆਨਸਰ, ਕੀ ਆਨਸਰ ਬਣੇਗਾ? 94 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਮੇਰੇ ਤੋਂ ਕਹਿੰਦੇ ਦੂਰ ਭੱਜ ਗਿਆ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਠੀਕ ਹੈ, ਅਪਾਦਾਨ ਕਾਰਕ, ਕਿਉਂਕਿ ਵੱਖ ਹੋਣ ਦਾ ਭਾਵ ਹੈ, ਠੀਕ ਹੈ, ਇੱਕ ਚੀਜ਼ ਨੂੰ ਕਿਸੇ ਦੂਸਰੀ ਚੀਜ਼ ਨਾਲ ਵੱਖ ਕਰਤਾ, ਉੱਥੇ ਕਿਹੜਾ ਆਊਗਾ ਤੁਹਾਡਾ? ਅਪਾਦਾਨ ਆਊਗਾ। ਬਈ 6 ਜਣੇ ਰਹਿ ਗਏ, ਹਨਾ। ਕਲਾਸ ਕਰਨ ਦਾ ਮੈਨੂੰ ਤਾਂ ਲੱਗਦਾ ਕੋਈ ਫਾਇਦਾ ਨਹੀਂ ਲੱਗਦਾ ਆਪਾਂ ਨੂੰ, ਹਨਾ। ਡੇ ਟਾਈਮ ਕੋਈ ਬੱਚਾ ਆਉਂਦਾ ਹੀ ਨਹੀਂ ਕਲਾਸ ਦੇਖਣਾ ਨਾ, ਬਹੁਤ ਘੱਟ ਗਈ। ਹਾਂ, ਕਥਨ ਕਾਰਨ ਮੌਨ ਵਾਚਨ ਕਹਿੰਦੇ ਗੰਭੀਰ ਅਧਿਐਨ ਲਈ ਜ਼ਰੂਰੀ ਹੁੰਦਾ ਹੈ। ਕਥਨ ਆਰ ਤਰਕ ਦਿੰਦਾ ਇਹ, ਕਹਿੰਦੇ ਇਹ ਇਕਾਗਰਤਾ ਵਧਾਉਂਦਾ ਤੇ ਸਮੇਂ ਦੀ ਬਚਤ ਕਰਦਾ। ਹਾਂ, ਕਰੋ ਬਈ ਆਨਸਰ। 95 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, 95 ਦਾ ਆਨਸਰ ਕਰੋ ਬਈ, ਕੀ ਆਨਸਰ ਬਣੇਗਾ? ਰਾਈਟ ਆਨਸਰ ਬਣੇਗਾ ਵੀ ਤੁਹਾਡਾ 1, ਏ ਅਤੇ ਆਰ ਦੋਵੇਂ ਸਹੀ ਹਨ। ਠੀਕ ਹੈ। ਹਾਂ, ਕਿਰਦੰਤ ਕੀ ਹੁੰਦੇ ਹਨ? ਕਿਰਦੰਤ ਜੋ ਪੂਰੀ ਤਰ੍ਹਾਂ ਕਿਰਿਆ ਹੋਣ, ਜੋ ਕਿਰਿਆ ਮੂਲ ਤੋਂ ਬਣਨ ਪਰ ਪੂਰੀ ਕਿਰਿਆ ਦਾ ਕੰਮ ਨਾ ਕਰਨ, ਇਹ ਵਿਸ਼ੇਸ਼ਣ ਜਾਂ ਨਾਮ ਵਜੋਂ ਵਰਤੇ ਜਾਣ, ਜੋ ਸਿਰਫ ਭਵਿੱਖ ਕਾਲ ਦੱਸਣ, ਜੋ ਸਿਰਫ ਸੰਬੰਧਕ ਹੋਣ। ਰਾਈਟ ਆਨਸਰ ਬਣੂਗਾ ਤੁਹਾਡਾ ਜੋ ਕਦੇ ਕਿਰਿਆ ਮੂਲ ਤੋਂ ਬਣਨ ਪਰ ਪੂਰੀ ਕਿਰਿਆ ਦਾ ਕੰਮ ਨਾ ਕਰ ਸਕਣ, ਜਿਵੇਂ ਬੱਚਾ ਪੜ੍ਹਦਾ ਹੈ, ਦੌੜਦੀ ਗੱਡੀ। ਠੀਕ ਹੈ ਵੀ। ਪੰਜਾਬੀ ਵਿੱਚ ਕਹਿੰਦੇ ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਜੋ ਅੰਗਰੇਜ਼ੀ ਤੋਂ ਆਏ ਨੇ, ਜੋ ਸੰਸਕ੍ਰਿਤ ਤੋਂ ਬਿਨਾਂ ਕਿਸੇ ਬਦਲਾਅ ਦੇ ਜਿਉਂਦੇ ਤਿਉਂ ਲਏ ਗਏ ਨੇ, ਜੋ ਪੰਜਾਬੀ ਨੇ ਆਪਣੇ ਆਪ ਬਣਾਏ ਨੇ, ਜੋ ਫਾਰਸੀ ਤੋਂ ਰੂਪ ਬਦਲ ਕੇ ਆਏ ਨੇ। ਤਤਸਮ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2। ਠੀਕ ਹੈ, ਜੋ ਸੰਸਕ੍ਰਿਤ ਤੋਂ ਬਿਨਾਂ ਕਿਸੇ ਬਦਲਾਅ ਦੇ ਆਏ ਨੇ। ਵੀ ਮੰਨ ਲਓ ਕਿਸੇ ਭਾਸ਼ਾ ਦੇ ਵਿੱਚੋਂ ਆਪਾਂ ਨੇ ਜਿਹੜੇ ਸ਼ਬਦ ਜਿਵੇਂ ਦੀ ਤਿਵੇਂ ਚੱਕ ਕੇ ਵਰਤ ਲਏ, ਠੀਕ ਹੈ, ਵੀ ਉਹਨਾਂ ਦੇ ਵਿੱਚ ਕੋਈ ਹੇਰ ਬਦਲ ਨਹੀਂ ਕੀਤਾ ਆਪਾਂ ਨੇ, ਠੀਕ ਹੈ, ਵੀ ਜਿਹੜੇ ਰੂਪ ਦੇ ਵਿੱਚ ਹੈਗੀ ਸੋ ਉਸੇ ਤਰ੍ਹਾਂ ਚੱਕ ਕੇ ਆਪਾਂ ਨੇ ਚੇਪਤੀ। ਭਾਸ਼ਾ ਪ੍ਰਯੋਗਸ਼ਾਲਾ, ਲੈਂਗੁਏਜ ਲੈਬੋਰੇਟਰੀ ਕਿਸ ਕੌਸ਼ਲ ਦੇ ਸੁਧਾਰ ਲਈ ਸਭ ਤੋਂ ਵੱਧ ਲਾਹੇਵੰਦ ਹੈ? ਲਿਖਣ ਕੌਸ਼ਲ, ਉਚਾਰਨ ਅਤੇ ਬੋਲਣ ਕੌਸ਼ਲ, ਸਿਰਫ ਵਿਆਕਰਨ ਸਿੱਖਣ ਲਈ, ਸਾਹਿਤ ਪੜ੍ਹਨ ਲਈ। ਭਾਸ਼ਾ ਪ੍ਰਯੋਗਸ਼ਾਲਾ।
ਹਾਂ, ਕਰੋ ਬਈ ਆਨਸਰ। ਇਹ ਪਤਾ ਕੀ ਹੁੰਦਾ ਸੀਗਾ, ਇਹ ਸਾਡੇ ਤਾਂ ਹੈਗਾ ਸੀ ਬਈ ਉੱਥੇ ਬੀਐਡ ਦੇ ਵਿੱਚ, ਪਰ ਕਦੇ ਕਰਵਾਇਆ ਨਹੀਂ ਸੀ ਉਹਨਾਂ ਨੇ, ਠੀਕ ਹੈ। ਉਹ ਸਿਰਫ ਇੱਕ ਕਹਿੰਦੇ ਹੁੰਦੇ ਨੇ ਇੱਕ ਫਾਰਮੈਲਿਟੀ ਦੇ ਆਧਾਰ ਤੇ ਸੀਗਾ। ਉਹ ਕਹਿੰਦੇ ਕੋਈ ਨਾ ਉਹ ਹੁੰਦਾ ਸੀਗਾ। ਇਹ ਪਤਾ ਮੈਂ ਕਿਉਂ ਕਹਿੰਦੀ ਸਾਡੇ ਕਿਉਂ ਸੀਗੇ, ਕਿਉਂਕਿ ਹਰ ਇੱਕ ਚੀਜ਼ ਇੱਕ ਟੀਚਰ ਨੂੰ ਆਉਣੀ ਚਾਹੀਦੀ ਪਹਿਲਾਂ, ਫਿਰ ਬੱਚੇ ਸਿੱਖਦੇ ਨੇ। ਵੀ ਮੰਨ ਲਓ ਜਿਹੜਾ ਕੋਈ ਬੱਚੇ ਨੂੰ ਕੋਈ ਚੀਜ਼ ਸਿੱਖ ਨਹੀਂ ਰਿਹਾ, ਉਹ ਸਹੀ ਉਚਾਰਨ ਨਹੀਂ ਕਰ ਰਿਹਾ ਕਿਸੇ ਭਾਸ਼ਾ ਦਾ, ਹਨਾ, ਉਹ ਬੱਚੇ ਦੇ ਕੰਨਾਂ ਦੇ ਉੱਪਰ ਕਹਿੰਦੇ ਉਹ ਹੈੱਡਫੋਨ ਵਾਂਗੂ ਲਗਾਇਆ ਜਾਂਦਾ ਸੀ, ਬਾਰ-ਬਾਰ ਉਹੀ ਜਿਹੜਾ ਵਰਡ ਹੁੰਦਾ ਬੱਚੇ ਨੂੰ ਸੁਣਾਇਆ ਜਾਂਦਾ ਉਹ ਸ਼ਬਦ, ਠੀਕ ਹੈ, ਉਚਾਰਨ ਕੀਤਾ ਜਾਂਦਾ ਉਹਦੇ ਕੰਨਾਂ ਦੇ ਵਿੱਚ ਵਾਰ-ਵਾਰ ਵਾਰ-ਵਾਰ। ਜਦੋਂ ਸੁਣੂਗਾ ਆਪਦੇ ਆਪ ਨੂੰ ਸਮਝ ਆਊਗੀ, ਠੀਕ ਹੈ, ਫਿਰ ਉਹ ਸਹੀ ਬੋਲੂਗਾ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ 2, ਉਚਾਰਨ ਅਤੇ ਬੋਲਣ ਕੌਸ਼ਲ ਨੂੰ ਸੁਧਾਰਨ ਵਾਸਤੇ, ਠੀਕ ਹੈ ਬਈ। ਮੈਂ ਕੱਲ੍ਹ ਕਹਿੰਦੇ ਦਿੱਲੀ ਜਾਵਾਂਗਾ, ਵਾਕ ਵਿੱਚ ਦਿੱਲੀ ਸ਼ਬਦ ਕੀ ਹੈ? ਆਮ, ਖਾਸ, ਇਕੱਠਵਾਚਕ ਜਾਂ ਭਾਵਵਾਚਕ? ਮੈਂ ਕੱਲ੍ਹ ਦਿੱਲੀ ਜਾਵਾਂਗਾ, ਵਾਕ ਵਿੱਚ ਦਿੱਲੀ ਕੀ ਹੈ? ਹਾਂ, ਰਾਈਟ ਆਨਸਰ ਬਣੂ ਤੁਹਾਡਾ 2, ਖਾਸ ਨਾਮ ਹੈ ਦਿੱਲੀ, ਠੀਕ ਹੈ ਬਈ। ਜਦੋਂ ਬੱਚਾ ਸਕੂਲ ਨੂੰ ਸਕੂਲ ਦੀ ਜਗ੍ਹਾ ਲੱਲੇ ਪੈਰ ਬਿੰਦੀ ਬੋਲਦਾ ਹੈ ਤਾਂ ਇਹ ਕਿਸ ਤਰ੍ਹਾਂ ਦਾ ਦੋਸ਼ ਹੈ? ਵਿਆਕਰਨ, ਉਚਾਰਨ, ਲਿਖਣ ਜਾਂ ਬੌਧਿਕ? 100 ਨੰਬਰ ਤੇ ਪਹੁੰਚ ਚੁੱਕਿਆ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ। ਤੁਹਾਡੇ ਤੋਂ ਆਨਸਰ ਲੈਣਾ ਵੀ, ਲਾਸਟ ਕੁਐਸਚਨ ਆ ਨਾ, ਕਰੋ ਆਨਸਰ। ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਉਚਾਰਨ ਦੋਸ਼। ਕਹਿੰਦੇ ਇਹ ਅਕਸਰ ਖੇਤਰੀ ਪ੍ਰਭਾਵ ਕਾਰਨ ਹੁੰਦਾ ਹੈ, ਠੀਕ ਹੈ। ਖੇਤਰੀ ਸਮਝਦੇ ਹੋ, ਏਰੀਏ ਦੇ ਹਿਸਾਬ ਨਾਲ, ਠੀਕ ਹੈ ਵੀ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਵੀ, ਜਿੰਨਾਂ ਨੂੰ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ। ਸੋ ਜਿਹੜੇ ਬੱਚੇ ਟੈਲੀਗ੍ਰਾਮ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਹੋਣਾ ਚਾਹੁੰਦੇ ਹੋ, ਸਾਡੇ ਨਾਲ ਜੁੜ ਸਕਦੇ ਹੋ। ਸੋ ਇਹ ਆਪਣੇ ਕੋਰਸ ਨੇ ਬਈ, ਸੋ ਜਿਹੜੇ ਜੁਆਇਨ ਕਰਨਾ ਚਾਹੁੰਦੇ ਹੋ ਜਰੂਰ ਜੁਆਇਨ ਕਰਿਓ। ਬਹੁਤ ਹੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਰਸ ਨੇ ਅਵੇਲੇਬਲ ਕੀਤੇ ਜਾ ਰਹੇ ਨੇ, 2500 ਦੇ ਵਿੱਚ ਪੇਪਰ 1 ਤੇ 3000 ਦੇ ਵਿੱਚ ਪੇਪਰ 2, ਠੀਕ ਹੈ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਤੁਹਾਡੇ ਤੋਂ ਇੱਕ ਕਮੀ ਹੈ ਵੀ ਤੁਹਾਡੇ ਵਿੱਚ, ਠੀਕ ਹੈ। ਪਹਿਲਾਂ ਤੁਸੀਂ 2 ਵਜੇ ਦਾ ਟਾਈਮ ਦਿੱਤਾ, ਫਿਰ ਬਈ ਤੁਸੀਂ 2:30 ਦਾ ਟਾਈਮ ਦਿੱਤਾ, ਠੀਕ ਹੈ। ਹੁਣ ਆਪਾਂ 3 ਤੇ ਆ ਗਏ, ਪਰ ਹੁਣ 3 ਦੇ ਵੀ ਕੋਈ ਬੱਚਾ ਕਲਾਸ ਨਹੀਂ ਦੇਖਦਾ ਨਾ, ਫਿਰ ਹੁਣ ਕਰੀਏ ਕਰਿਆ ਕੀ ਜਾਵੇ, ਹਨਾ। ਜਾਂ ਆਪਾਂ ਇਹ ਕਰਦੇ ਵੀ ਆਪਾਂ ਜਿਹੜੀ ਆਪਣੀ ਪੰਜਾਬੀ ਦੀ ਕਲਾਸ ਉਹ ਆਪਾਂ ਬੰਦ ਹੀ ਕਰ ਦਿੰਦੇ ਹਾਂ, ਠੀਕ ਹੈ। ਵੀ ਜਦੋਂ ਆਪਣਾ ਪੇਪਰ ਨੇੜੇ ਹੀ ਆ ਗਿਆ ਆਪਾਂ ਉਦੋਂ ਸ਼ੁਰੂ ਕਰ ਲਾਂਗੇ, ਵੀ ਮੰਨ ਲਓ ਜਦੋਂ ਨੋਟੀਫਿਕੇਸ਼ਨ ਆ ਗਿਆ ਨਾ ਉਦੋਂ ਸਟਾਰਟ ਕਰ ਲਾਂਗੇ ਆਪਾਂ, ਹਨਾ। ਵੀ ਉਹਨਾਂ ਟਾਈਮ ਆਪਾਂ ਪੰਜਾਬੀ ਦੀ ਕਲਾਸ ਡਿਲੇ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ, ਠੀਕ ਹੈ। ਕਿਉਂਕਿ ਨਾ ਤਾਂ ਸਟੂਡੈਂਟ ਇੰਟਰਸਟ ਦਿਖਾਉਂਦੇ ਨੇ। ਹੁਣ ਮੈਂ ਤੁਹਾਡੇ ਵਾਸਤੇ 2-2 ਘੰਟੇ ਨਾਲ ਮੱਥਾ ਮਾਰਦੀ ਹਾਂ, ਪਰ ਜਦੋਂ ਕੋਈ ਰਿਸਪੌਂਸ ਹੀ ਨਾ ਮਿਲੇ, ਹਨਾ, ਫਿਰ ਉੱਥੇ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ। ਸੋ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰਿਆ ਕਰੋ ਵੀ ਕਲਾਸ ਨੂੰ ਆਪਣੇ ਕਿਸੇ ਵੀ ਤੁਹਾਡੇ ਕੋਈ ਗਰੁੱਪ ਚੱਲਦਾ ਹੈ। ਹੁਣ ਤਾਂ ਜਿਹੜੇ PSTET ਦਾ ਪੇਪਰ ਜਿਹੜੇ ਪਾਸ ਕਰੀ ਬੈਠੇ ਨੇ, ਉਹ ਜਿਹੜੇ ਲੱਗੇ ਬੈਠੇ ਨੇ ਉਹਨਾਂ ਵਾਸਤੇ ਵੀ ਜ਼ਰੂਰੀ ਜਿਹਨਾਂ ਨੇ ਨਹੀਂ ਪਾਸ ਕੀਤਾ, ਹਨਾ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ, ਠੀਕ ਹੈ ਵੀ। ਸੋ ਮਿਲਦੇ ਆ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਧੰਨਵਾਦ, ਟੇਕ ਕੇਅਰ।